ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ ਕਦੋਂ ਕਾਂਗਰਸ ਛੱਡਣ ਲੱਗੇ।
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਤੇ ਇਸ ਕਰਕੇ ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ।
ਪਰ ਜੇ ਹੁਣ ਤੁਹਾਡੇ ਵਿਰੁੱਧ ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਚੋਣ ਲੜਦੇ ਨੇ, ਫਿਰ ਭਾਈ ਆਹਮੋ ਸਾਹਮਣੇ ਆਉਣਗੇ?
ਦੇਖੋ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੀ ਨੇ, ਮੇਰੀ ਨੇ ਕਰਤਾ। ਤੇ ਜੋ ਉਹਨਾਂ ਨੂੰ ਫੈਸਲਾ ਪਾਰਟੀ 'ਚ, ਕਿਉਂਕਿ ਜਿਹੜੀ ਪਾਰਟੀ 'ਚ ਨੇ ਉਹ, ਉਹਨਾਂ ਦਾ ਫੈਸਲਾ ਉਹਨਾਂ ਨੂੰ ਮੰਨਣਾ ਪਊਗਾ।
ਆਪ ਪਰ ਫਿਰ ਵੀ ਬਹੁਤ ਸਾਰੀਆਂ ਚੀਜ਼ਾਂ ਤਾਂ ਹੋਣਗੀਆਂ ਨਾ ਜਦੋਂ ਆਹਮੋ ਸਾਹਮਣੇ ਆਣਗੇ। ਬਹੁਤ ਰਿਸ਼ਤੇ ਨੇ ਬਿੱਟੂ ਸਾਹਿਬ ਤੁਹਾਡੇ ਨਾਲ ਭਾਰਤ ਭੂਸ਼ਣ ਆਸ਼ੂ ਦੇ, ਹੁਣ ਇਕੱਠੇ ਹੀ ਸੰਘਰਸ਼ ਲੜ ਕੇ ਰਹੇ ਹੋ, ਇਕੱਠੇ ਹੀ ਜੇਲ੍ਹ ਜਾ ਕੇ ਆਏ ਹੋ।
ਆਪਾਂ ਮੁੱਦਿਆਂ ਤੇ ਲੜਾਈ ਲੜਾਂਗੇ, ਪਾਰਟੀ ਦੀ ਗੱਲ ਕਰਾਂਗੇ। ਆਪਾਂ ਜ਼ਰੂਰ ਥੋੜੀ ਇੱਕ ਦੂਜੇ ਤੇ ਕੋਈ ਚਿੱਕੜ ਸਿੱਟਣਾ। ਹਰ ਵੇਲੇ ਇਹ ਨਹੀਂ ਹੁੰਦਾ ਵੀ ਤੁਸੀਂ ਸੱਤਾ ਦਾ ਆਨੰਦ ਮਾਣੋ ਜਾਂ ਤੁਸੀਂ ਐਮਪੀ ਬਣੋ, ਕੁਝ ਲੋਕਾਂ ਲਈ ਵੀ ਕਰਨਾ ਪੈਂਦਾ। ਮੈਂ ਸੋਚ ਰਿਹਾ ਸੀ ਵੀ ਇੱਥੇ ਰਹਿ ਕੇ ਲੋਕਾਂ ਦਾ ਮੇਰੇ ਤੋਂ ਕੁਝ ਭਲਾ ਨਹੀਂ ਹੋ ਰਿਹਾ ਸੀ। ਲੋਕਾਂ ਦੀ ਕੋਈ ਗੱਲ ਜਿਹੜੀ ਆ ਉਹ ਆਪੋਜੀਸ਼ਨ 'ਚ ਖੜ ਕੇ ਰੋਜ਼ ਨਾਅਰੇਬਾਜ਼ੀ ਕਰਕੇ, ਹਾਏ ਹਾਏ ਕਰਕੇ, ਮੁਰਦਾਬਾਦ ਕਰਕੇ ਉਹ ਬਾਹਰ ਕੱਢ ਦਿੰਦੇ ਸੀ ਹਾਊਸ 'ਚੋਂ, ਤੇ ਅਸੀਂ ਆਪਣਾ ਆ ਕੇ ਘਰੇ ਆਰਾਮ ਨਾਲ।
ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਬਰਿੰਦਰ ਢਿੱਲੋਂ ਕਹਿੰਦੇ ਜੀ ਅੱਜ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਜਿਉਂਦੇ ਹੁੰਦੇ ਤਾਂ ਸ਼ਾਇਦ ਕਹਿੰਦੇ ਤੁਹਾਨੂੰ ਘਰੋਂ ਹੀ ਕੱਢ ਦਿੰਦੇ।
ਮੈਂ ਜਾਣਦਾ ਨਹੀਂ ਕਿਹਦੀ ਗੱਲ ਕਰ ਰਹੇ ਹੋ ਤੁਸੀਂ।
ਭੂਸ਼ਣ ਆਸ਼ੂ ਬਹੁਤ ਨਾਰਾਜ਼ ਨੇ, ਕਹਿੰਦੇ ਪੱਗ ਵੱਟ ਭਰਾ, ਐਨੀ ਦੋਸਤੀ, ਮੈਨੂੰ ਦੱਸਿਆ ਹੀ ਨਹੀਂ ਕਦੋਂ ਕਾਂਗਰਸ ਛੱਡਣ ਲੱਗੇ।
ਨਹੀਂ, ਉਹ ਭਰਾ ਹੈ, ਇਹ 'ਚ ਇਹ 'ਚ ਕੋਈ ਵੀ ਸ਼ੱਕ ਨਹੀਂ। ਮੈਂ ਕਹਿੰਦਾ ਇੱਕ ਖੂਨ ਦਾ ਹੀ ਰਿਸ਼ਤਾ ਨਹੀਂ, ਬਾਕੀ ਅਸੀਂ ਮੈਂ ਕਹਿੰਦਾ ਕੋਈ ਸਾਡੀ ਐਸੀ ਸਾਂਝ ਆ ਜਿਹੜੀ ਕੋਈ ਨਹੀਂ ਹੋਣੀ, ਜਿਹੜੀ ਨਹੀਂ ਰਹੀ। ਤੇ ਇਸ ਕਰਕੇ ਕਈ ਵਾਰ ਸਕੇ ਭਰਾ ਨੇ ਜਿਹੜੇ ਉਹ ਵੀ ਅੱਡ ਅੱਡ ਹੋ ਜਾਂਦੇ ਆ।
ਪਰ ਜੇ ਹੁਣ ਤੁਹਾਡੇ ਵਿਰੁੱਧ ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਚੋਣ ਲੜਦੇ ਨੇ, ਫਿਰ ਭਾਈ ਆਹਮੋ ਸਾਹਮਣੇ ਆਉਣਗੇ?
ਦੇਖੋ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੀ ਨੇ, ਮੇਰੀ ਨੇ ਕਰਤਾ। ਤੇ ਜੋ ਉਹਨਾਂ ਨੂੰ ਫੈਸਲਾ ਪਾਰਟੀ 'ਚ, ਕਿਉਂਕਿ ਜਿਹੜੀ ਪਾਰਟੀ 'ਚ ਨੇ ਉਹ, ਉਹਨਾਂ ਦਾ ਫੈਸਲਾ ਉਹਨਾਂ ਨੂੰ ਮੰਨਣਾ ਪਊਗਾ।
ਸਾਥ ਪਰ ਫਿਰ ਵੀ ਬਹੁਤ ਸਾਰੀਆਂ ਚੀਜ਼ਾਂ ਤਾਂ ਹੋਣਗੀਆਂ ਨਾ ਜਦੋਂ ਆਹਮੋ ਸਾਹਮਣੇ ਆਣਗੇ। ਬਹੁਤ ਰਿਸ਼ਤੇ ਨੇ ਬਿੱਟੂ ਸਾਹਿਬ ਤੁਹਾਡੇ ਨਾਲ ਭਾਰਤ ਭੂਸ਼ਣ ਆਸ਼ੂ ਦੇ, ਹੁਣ ਇਕੱਠੇ ਹੀ ਸੰਘਰਸ਼ ਲੜ ਕੇ ਰਹੇ ਹੋ, ਇਕੱਠੇ ਹੀ ਜੇਲ੍ਹ ਜਾ ਕੇ ਆਏ ਹੋ।
ਆਪਾਂ ਮੁੱਦਿਆਂ ਤੇ ਲੜਾਈ ਲੜਾਂਗੇ, ਪਾਰਟੀ ਦੀ ਗੱਲ ਕਰਾਂਗੇ। ਆਪਾਂ ਜ਼ਰੂਰ ਥੋੜੀ ਇੱਕ ਦੂਜੇ ਤੇ ਕੋਈ ਚਿੱਕੜ ਸਿੱਟਣਾ ਹੈ, ਕੋਈ ਇੱਕ ਦੂਜੇ ਦੇ ਖਿਲਾਫ ਪਰਸਨਲ ਅਟੈਕ ਕਰਨੇ, ਉਹ ਤਾਂ ਕੋਈ ਜਗ੍ਹਾ ਹੀ ਨਹੀਂ ਹੁੰਦੀ ਇਹਦੇ ਵਿੱਚ। ਇਹ ਤਾਂ ਇਹ ਤਾਂ ਸਿਆਸਤ ਆ ਜਿਹੜੀ ਉਹ ਲੋਕਾਂ ਦੇ ਕੰਮਾਂ ਨਾਲ ਜੁੜੀ ਆ, ਲੋਕਾਂ ਦੇ ਮੁੱਦਿਆਂ ਨਾਲ ਜੁੜੀ ਆ, ਉਹਦੀ ਪ੍ਰਾਇਓਰਟੀ ਆ। ਕਾਂਗਰਸ ਪਾਰਟੀ ਸਾਰੇ ਹੀ ਅੱਜ ਤੱਕ ਲੀਡਰ ਨੇ ਜਿਹੜੇ ਉਹ ਬਾਨਵੇਂ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਉਹਨਾਂ ਦੇ ਵੇਲੇ ਬਣੇ, ਤੇ ਇਸ ਕਰਕੇ ਸਾਰਿਆਂ ਨੂੰ ਜਿਹੜੇ ਵਰਕਰ ਨੇ ਉਹਨਾਂ ਨਾਲ ਕੱਲੀ ਕੱਲੀ ਗੱਲ ਸਮਝਾਵਾਂਗੇ, ਵਰਕਰ ਨਾਲ ਆਪਣੇ ਨਾਲ ਕਰਾਂਗੇ ਵੀ ਕਿਉਂ ਫੈਸਲਾ ਲਿਆ, ਕਿਉਂਕਿ ਕੱਲਾ ਹਰ ਵੇਲੇ ਇਹ ਨਹੀਂ ਹੁੰਦਾ ਵੀ ਤੁਸੀਂ ਸੱਤਾ ਦਾ ਆਨੰਦ ਮਾਣੋ ਜਾਂ ਤੁਸੀਂ ਐਮਪੀ ਬਣੋ, ਕੁਝ ਲੋਕਾਂ ਲਈ ਵੀ ਕਰਨਾ ਪੈਂਦਾ। ਮੈਂ ਸੋਚ ਰਿਹਾ ਸੀ ਵੀ ਇੱਥੇ ਰਹਿ ਕੇ ਲੋਕਾਂ ਦਾ ਮੇਰੇ ਤੋਂ ਕੁਝ ਭਲਾ ਨਹੀਂ ਹੋ ਰਿਹਾ ਸੀ। ਲੋਕਾਂ ਦੀ ਕੋਈ ਗੱਲ ਜਿਹੜੀ ਆ ਉਹ ਆਪੋਜੀਸ਼ਨ 'ਚ ਖੜ ਕੇ ਰੋਜ਼ ਨਾਅਰੇਬਾਜ਼ੀ ਕਰਕੇ, ਹਾਏ ਹਾਏ ਕਰਕੇ, ਮੁਰਦਾਬਾਦ ਕਰਕੇ ਉਹ ਬਾਹਰ ਕੱਢ ਦਿੰਦੇ ਸੀ ਹਾਊਸ ਚੋਂ, ਤੇ ਅਸੀਂ ਆਪਣਾ ਆ ਕੇ ਘਰੇ ਆਰਾਮ ਨਾਲ ਵਿਹਲੇ ਹੋ ਕੇ ਬਹਿ ਜਾਈਦਾ ਸੀ।
ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਬਰਿੰਦਰ ਢਿੱਲੋਂ ਕਹਿੰਦੇ ਜੀ ਅੱਜ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਜਿਉਂਦੇ ਹੁੰਦੇ ਤਾਂ ਸ਼ਾਇਦ ਕਹਿੰਦੇ ਤੁਹਾਨੂੰ ਘਰੋਂ ਹੀ ਕੱਢ ਦਿੰਦੇ।
ਮੈਂ ਜਾਣਦਾ ਨਹੀਂ ਕਿਹਦੀ ਗੱਲ ਕਰ ਰਹੇ ਹੋ ਤੁਸੀਂ।
ਹੂੰ ਸਭ ਨਵੀਂ ਪਾਰੀ ਹੈ ਤਾਂ ਹੁਣ ਨਵਾਂ ਆਗਾਜ਼ ਹੈ, ਕਿੰਨੀ ਵੱਡੀ ਰਿਸਪੌਂਸਿਬਿਲਟੀ ਹੈ ਲੁਧਿਆਣੇ ਦੇ ਲਈ ਔਰ ਖੁਸ਼ ਕਿੰਨਾ ਹੋ ਅੰਦਰੋਂ? ਤੁਸੀਂ ਆਪਣਾ ਸਲੋਗਨ ਵੀ ਲਾਇਆ ਕਿ ਲੁਧਿਆਣਾ ਹੁਣ ਚਾਰ ਸੌ ਪਾਰ ਦਾ ਹਿੱਸਾ ਹੋਊਗਾ।
ਬਿਲਕੁਲ, ਦੇਖੋ, ਜੇ ਜੇ ਮਨ 'ਚ ਚਾਅ ਜਾਂ ਖੁਸ਼ੀ ਨਾ ਹੁੰਦੀ ਤਾਂ ਫਿਰ ਫੈਸਲਾ ਹੀ ਨਾ ਕਰ ਹੁੰਦਾ। ਇਸ ਕਰਕੇ ਬਹੁਤ ਚੜ੍ਹਦੀ ਕਲਾ 'ਚ ਤੇ ਕੁਛ ਕਰਨ ਦੀ ਜਿਹੜੀ ਤਮੰਨਾ ਹੈ ਉਹ ਉਹਦੇ ਕਰਕੇ ਹੀ ਗਏ ਆ, ਤੇ ਉਹ ਚੀਜ਼ਾਂ ਜਿਹੜੀਆਂ ਉਹ ਕਰਕੇ ਦਿਖਾਵਾਂਗੇ ਜਦੋਂ, ਫੇਰ ਮਨ ਜਿਹੜਾ ਹੋਰ ਖੁਸ਼ ਹੋਊਗਾ। ਹਜੇ ਤਾਂ ਉਹ ਤਰੱਕੀ ਵਾਲੇ ਰਾਹ ਤੇ ਜਿਹੜਾ ਲੁਧਿਆਣੇ ਜਾਂ ਪੰਜਾਬ ਨੂੰ ਲੈ ਕੇ ਜਾਣਾ, ਉਹਦੇ ਵੱਲ ਹਜੇ ਪੌੜੀ ਚੜ੍ਹੀ ਆ, ਤੇ ਉਦੋਂ ਬਾਅਦ ਇਸ ਪੰਜਾਬ ਨੂੰ ਪੂਰੀਆਂ ਉਚਾਈਆਂ ਤੇ, ਜਿਹੜੇ ਸਾਡੀ ਦੁਨੀਆ ਪੰਜਾਬ ਛੱਡ ਛੱਡ ਲੋਕ ਬਾਹਰ ਜਾ ਰਹੇ ਆ, ਨਸ਼ੇ 'ਚ ਮਾਰੇ ਜਾ ਰਹੇ ਆ, ਗੈਂਗ ਵਾਰ ਉਰੇ ਚੱਲ ਰਹੀ ਆ, ਤੇ ਬੜਾ ਦੁੱਖ ਹੈ ਜੀ। ਇਹ ਚੀਜ਼ਾਂ ਸਾਰੀਆਂ ਹੁਣ ਠੀਕ ਕਰਨੀਆਂ ਕਿ ਨਹੀਂ, ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਲੈਣੀ ਪਊ ਨਾ। ਤੇ ਬੇਸ਼ੱਕ ਆਪਣੇ ਆਪ ਦਾ ਫਾਇਦਾ ਹੋਵੇ, ਨੁਕਸਾਨ ਹੋਵੇ, ਉਹ ਬਾਅਦ ਦੀ ਗੱਲ ਆ, ਪਰ ਆਹ ਨਾਲ ਬੈਠੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਦੇਖਿਆ ਨਹੀਂ ਜਾਂਦਾ, ਕਿਉਂਕਿ ਇੱਕ ਸਾਲ ਮੈਂ ਤੁਹਾਨੂੰ ਪਤਾ, ਇੱਕ ਸਾਲ ਮੈਂ ਇਹਨਾਂ ਦੇ ਨਾਲ ਸਵਾ ਸਾਲ ਉਹ ਫੁੱਟਪਾਥ ਤੇ ਬੈਠਾ ਰਿਹਾ, ਰਾਤ ਦਿਨ ਦੇਖਿਆ ਇਹ ਵੀ ਕੀ ਦੁੱਖ ਆ, ਮੀਂਹ, ਹਨੇਰੀ, ਠੰਡ, ਗਰਮੀ, ਉਹ ਫੁੱਟਪਾਥ ਤੇ ਬਹਿ ਕੇ ਦੇਖੀ ਆ। ਬਾਕੀ ਲੀਡਰਾਂ ਵਾਂਗੂ ਨਹੀਂ ਜਿਹੜੇ ਗੱਲਾਂ ਮਾਰਦੇ ਆ। ਇਹਨਾਂ ਨੇ ਕਦੇ ਇਹਨਾਂ ਦਾ ਦੁੱਖ ਦੇਖਿਆ? ਇੱਕ ਦਿਨ ਵੀ ਕੋਈ ਇਹਨਾਂ ਦੇ ਵਿੱਚੋਂ ਆਪੋਜੀਸ਼ਨ ਸੀਗੇ, ਅਸੀਂ ਆਪੋਜੀਸ਼ਨ ਸੀਗੇ, ਪਰ ਮੈਂ ਤੇ ਔਜਲਾ ਸਾਹਿਬ ਦੋ ਹੀ ਬੰਦੇ ਸੀ ਜਿਹੜੇ ਦਿਨ ਰਾਤ ਬੈਠੇ ਰਹੇ ਆ, ਤੇ ਡਿੰਪਾ ਜੀ। ਇਸ ਕਰਕੇ ਸਾਨੂੰ ਪਤਾ ਇਹ ਚੀਜ਼ਾਂ ਕੀ ਨੇ।